ਹਾਂਜੀ, ਵਾਹਿਗੁਰੂ ਜੀਓ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਅਰਜਨ ਦੇਵ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਮਾਤਾ ਸਾਹਿਬ ਦੇਵਾ ਨਮੋ ਨਮੋ ਨਮੋ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਗੁਰੂ ਕੀ ਸਾਧ ਸੰਗਤ ਜੀ, ਗੁਰਬਾਣੀ ਦੇ ਲੜ ਲੱਗੀਏ, ਔਖੇ ਸੌਖਿਆਂ ਦੁੱਖਾਂ ਦੇ ਵਿੱਚ ਵੀ, ਸੁੱਖਾਂ ਦੇ ਵਿੱਚ ਵੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਸਿਮਰਨ ਨਾ ਛੱਡੀਏ। ਸੋ ਕਾਮ ਪਰੈ ਜੋ ਸਿਮਰੀਐ, ਐਸਾ ਸਿਮਰੀਐ ਨੀਤ। ਕਹਿੰਦੇ ਜਿਹੜਾ ਕੰਮ ਪਏ ਤੋਂ ਆਪਾਂ ਸਿਮਰਦੇ ਹਾਂ ਵੀ ਸਾਡਾ ਕੰਮ ਬਣ ਜੇ। ਜਦੋਂ ਆਪਾਂ ਨੇ ਕੋਈ ਵਾਹਿਗੁਰੂ ਤੋਂ ਕੰਮ ਨਹੀਂ ਕਰਾਉਣਾ, ਬਿਨਾਂ ਕੰਮ ਤੋਂ ਹੀ ਵਾਹਿਗੁਰੂ ਨੂੰ ਅਕਾਲ ਪੁਰਖ ਦੀ ਬਾਣੀ ਪੜ੍ਹਨੀ ਚਾਹੀਦੀ, ਨਾਮ ਜਪਣਾ ਚਾਹੀਦਾ, ਉਹਨੂੰ ਕਹਿੰਦੇ ਨੇ ਪਿਆਰ ਪ੍ਰੇਮ। ਜਿੱਥੇ ਆਪਾਂ ਕੰਮ ਵੇਲੇ ਸਿਮਰਦੇ ਹਾਂ, ਫਿਰ ਉਹ ਤਾਂ ਆਪਣਾ ਆਪਣੇ ਲੋਭ ਕੋ ਕੀਨੋ ਮੀਤ, ਫਿਰ ਤਾਂ ਆਪਣੇ ਲੋਭ ਨੂੰ ਮਿੱਤਰ ਬਣਾਇਆ ਨਾ। ਸੋ ਬਿਨਾਂ ਕਿਸੇ ਦੁੱਖਾਂ ਤੋਂ, ਦੁੱਖਾਂ ਸੁੱਖਾਂ ਤੋਂ ਦੋਵਾਂ ਪਾਸੋਂ ਦੇ ਇੱਕ ਪਾਸੇ ਹੋ ਕੇ ਨਾ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰਨ ਦਾ ਸੁਭਾਅ ਸਾਨੂੰ ਪਾ ਲੈਣਾ ਚਾਹੀਦਾ। ਪਰ ਫਿਰ ਵੀ ਗੁਰਬਾਣੀ ਦਾ ਇਹ ਵੀ ਨਾਲ ਨਾਲ ਵਿਚਾਰ ਹੈ ਕਿ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕਹਿੰਦੇ ਜੋ ਵੀ ਹੈ, ਹਰ ਇੱਕ ਬੰਦਾ ਰੋਗੀ ਹੈ, ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਧਨ ਕਰਕੇ। ਹਰ ਇੱਕ ਸੱਚੇ ਪਾਤਸ਼ਾਹ ਮਹਾਰਾਜ ਦਾ ਸੰਸਾਰ ਜਿਹੜਾ ਰਚਿਆ, ਸਭ ਨੂੰ ਮਾਇਆ ਪਈ ਹੋਈ ਆ। ਪਰ ਅੱਜ ਕੁਛ, ਕੱਲ੍ਹ ਕੁਛ, ਪਰਸੋਂ ਕੁਛ, ਜਨਮਾਂ ਜਨਮਾਂ ਦੇ ਵਿੱਚ ਵੀ, ਅਗਲੇ ਜਨਮਾਂ ਤੱਕ ਵੀ ਇਹ ਗੱਲਾਂ ਸਾਡੇ ਨਾਲ ਜਾਂਦੀਆਂ ਨੇ। ਖੰਨਲੀ ਧੋਤੀ ਉਜਲੀ ਨਾ ਹੋਏ, ਜੇ ਜੇ ਸੌ ਧੋਵਣ ਪਾਹੋ। ਕਹਿੰਦੇ ਇਹਨੂੰ ਗੁਰੂ ਦਾ ਸ਼ਬਦ ਹੀ ਉਜਲਾ ਕਰਦਾ ਹੈ। ਜਿਵੇਂ ਕੋਹਲੂ ਹੁੰਦਾ ਨਾ ਲਿਬੜਿਆ ਹੋਇਆ ਤੇਲ ਨਾਲ, ਉਹਨੂੰ ਲੀਰ ਸਾਫ਼ ਕਰੇ, ਉਹ ਲੀਰ ਦੇ ਕਾਲਸ ਲੱਗ ਜਾਂਦੀ ਹੈ, ਤੇਲ ਦੀ ਮੈਲ ਲੱਗ ਜਾਂਦੀ ਹੈ, ਉਹ ਜੇ ਧੋਈਏ ਨਿਖਰਦੀ ਨਹੀਂ ਹੈਗੀ ਉਹ। ਸੋ ਇਸ ਤਰ੍ਹਾਂ ਕਰਕੇ ਜਿੰਨਾ ਉਹਨੂੰ ਧੋਈ ਜਾਓਗੇ ਕਮਜ਼ੋਰ ਹੋਈ ਉਹ ਫਟ ਜਾਂਦੀ ਹੈ, ਬਸ ਅਸਲੀ ਰੰਗ ਨਹੀਂ ਲਿਆਉਂਦੀ। ਸੋ ਮਨ ਨੂੰ ਸ਼ਬਦ ਹੀ ਧੋ ਸਕਦਾ ਹੈ। ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹਾਂਗੇ, ਮਨ ਉੱਤੇ ਅਸਰ ਹੋਏਗਾ, ਮਨ ਸਾਨੂੰ ਅੱਗੋਂ ਤੰਦਰੁਸਤੀ ਦਿੰਦਾ ਹੈ। ਮਹਾਰਾਜ ਦੀ ਬਾਣੀ, ਵਾਹਿਗੁਰੂ ਦੀ ਬਾਣੀ, ਅਕਾਲ ਪੁਰਖ ਗੁਰੂ ਦੀ ਬਾਣੀ, ਜੇ ਤੁਸੀਂ ਦੇਹ ਦੀ ਅਰੋਗਤਾ ਦੇ ਵਾਸਤੇ ਸ਼ਬਦ ਦਾ ਜਾਪ ਕਰਨਾ ਹੈ, ਸ਼ਬਦ ਹੈ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰ ਹੋਏ ਦਇਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਇਆਲ ਤਾਂ ਸਾਧੀ ਸੁਖ ਦੇਹਾ, ਸਤਿਗੁਰ ਹੋਏ ਦਇਆਲ ਤਾਂ ਜਮ ਕਾ ਭਉ ਕੇਹਾ। ਫਿਰ ਜਮ ਦਾ ਕੋਈ ਡਰ ਨਹੀਂ ਰਹਿੰਦਾ, ਸਦਾ ਹੀ ਕਹਿੰਦੇ ਸੁਖੀ ਰਹਿੰਦਾ ਸਰੀਰ। ਜੇ ਆਪਾਂ ਇਹ ਸ਼ਬਦ ਨੂੰ ਜਪੀ ਜਾਈਏ, ਜਪੀ ਜਾਈਏ, ਗੁਰੂ ਦੀ ਸ਼ਕਤੀ ਉਹਨਾਂ ਦੇ ਬਚਨਾਂ ਵਿੱਚ ਹੁੰਦੀ ਹੈ। ਇਹ ਜਿਹੜਾ ਸ਼ਬਦ ਹੈ ਨਾ, ਸਤਿਗੁਰ ਹੋਏ ਦਇਆਲ, ਬਸ ਇੰਨਾ ਭਰ ਕੇ ਤੁਸੀਂ ਫੋਨ ਤੇ ਕੱਢ ਲਿਓ। ਇਹ ਸਾਰਾ ਸ਼ਬਦ ਰਾਗੀਆਂ ਨੇ ਗਾਇਆ ਵੀ ਹੈ, ਲਿਖਿਆ ਲਿਖਾਇਆ ਵੀ ਆ ਜਾਂਦਾ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ। ਤਾਂ ਕਹਿੰਦੇ ਸਤਿਗੁਰ ਜੇ ਦਿਆਲ ਹੋ ਜਾਣਾ, ਸਾਰੀਆਂ ਸ਼ਰਧਾਵਾਂ, ਆਸ਼ਾਵਾਂ, ਮਨੋਕਾਮਨਾ ਪੂਰੀਆਂ ਕਰਦਾ, ਭਾਵੇਂ ਉਹ ਸਰੀਰ ਦੀਆਂ ਨੇ, ਭਾਵੇਂ ਦੁੱਖਾਂ ਦੀਆਂ ਨੇ, ਭਾਵੇਂ ਰੋਗਾਂ ਦੀਆਂ ਨੇ। ਇਹ ਸ਼ਬਦ ਦਾ ਤੁਸੀਂ ਜਾਪ ਕਰੋ, ਇਹ ਸਾਰੇ ਕਾਸੇ ਵਾਸਤੇ ਠੀਕ ਹੈ। ਥੋੜਾ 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 ਭਜਨ ਇਕੱਠਾ ਕਰਦੇ ਕਰਦੇ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਸੰਗਤ ਜੀ, ਸੱਚੇ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜੋ। ਬਹੁਤਾ ਨਹੀਂ, ਜੇ ਤੁਹਾਨੂੰ ਦੇਖ ਕੇ ਬੱਚੇ ਤੁਹਾਡੇ ਮਗਰ ਲੱਗ, ਆਪਾਂ ਰੋਜ਼ ਕਹਿੰਦੇ ਆ ਨਾ ਕਿ ਮੇਰਾ ਬੱਚਾ ਮੇਰੇ ਪਿੱਛੇ ਲੱਗੇ, ਮੈਨੂੰ ਚੰਗੇ ਕੰਮਾਂ 'ਤੇ ਲੱਗੇ। ਜੇ ਆਪਾਂ ਉਹਨੂੰ ਚੰਗੇ ਕੰਮ ਕਰਕੇ ਦਿਖਾਵਾਂਗੇ ਸਾਹਮਣੇ, ਤਾਂ ਜੇ ਆਪਾਂ ਗੁਟਕਾ ਸਾਹਿਬ ਲੈ ਕੇ ਬੈਠਾਂਗੇ, ਮਾਲਾ ਲੈ ਕੇ ਬੈਠਾਂਗੇ, ਬੱਚੇ ਸਾਨੂੰ ਦੇਖ ਕੇ ਬੈਠਣਗੇ। ਉਹ ਐ ਨਹੀਂ ਪਤਾ ਉਹ ਕਿੰਨੇ ਅੱਗੇ ਲੰਘ ਜਾਣ ਸਾਡੇ ਨਾਲੋਂ। ਸਾਨੂੰ ਵੀਹ ਵੀਹ ਸਾਲ ਹੋ ਗਏ ਮੱਥਾ ਮਾਰਦੇ ਨੂੰ, ਉਹਦਾ ਐ ਨਹੀਂ ਪਤਾ ਪੰਜ ਦਿਨਾਂ 'ਚ ਗੱਲ ਬਣ ਜੇ। ਇਸ ਕਰਕੇ ਘਰੇ ਘਰ ਦੇ ਵਿੱਚ ਮਾਹੌਲ ਬਣਾ ਕੇ ਰੱਖੋ। ਇਹ ਆਪਦੇ ਵਾਸਤੇ ਨਹੀਂ ਜਿਉਣਾ, ਦੂਜਿਆਂ ਵਾਸਤੇ ਵੀ ਜਿਉਣਾ ਹੁੰਦਾ, ਬੱਚਿਆਂ ਪਰਿਵਾਰ ਵਾਸਤੇ ਵੀ। ਔਰ ਘਰ ਵਿੱਚ ਬਾਣੀ ਦਾ ਮਾਹੌਲ ਬਣਾ ਕੇ ਰੱਖੋ। ਦੂਜਿਆਂ ਦੀ ਤਾਂ ਜਿਹੀ ਦੀ ਹੈਗੀ ਹੈ ਹੈਗੀ ਹੈ, ਛੋਟੇ ਬੱਚੇ ਜੇ ਲੱਗ ਜਾਣ ਨਾ, ਗੱਲ ਬਹੁਤ ਛੇਤੀ ਬਣਦੀ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਇਹ ਸ਼ਬਦ ਦਾ ਤੁਸੀਂ ਜਾਪ ਕਰ ਸਕਦੇ ਹੋ, ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।